ਹਾਂਜੀ, ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਨੇ ਜੀ ਇੱਕ ਪਹਿਲਾਂ ਵੀਡੀਓ ਪਾਈ ਸੀ ਲੈਸ ਬੁਣਨ ਦੀ, ਇਹ ਆਪਾਂ ਇੱਕ ਹੋਰ ਵੀਡੀਓ ਪਾ ਰਹੇ ਹਾਂ ਜੀ। ਇਹ ਲੈਸ ਦਾ ਤੇ ਉਹ ਲੈਸ ਦੇ ਡਿਜਾਇਨ ਦਾ ਥੋੜਾ ਜਿਹਾ ਡਿਫਰੈਂਟ ਹੈ ਜੀ। ਆਪਾਂ ਜੀ ਸ਼ੁਰੂ ਕਰਦੇ ਹਾਂ ਵੀਡੀਓ। ਹਾਂਜੀ, ਆਪਾਂ ਨੇ ਉਰੇ ਪਹਿਲਾਂ ਜੋੜ ਲਾ ਲਿਆ ਜੀ। ਇੱਥੇ ਆਪਾਂ ਚੈਨ ਬਣਾਵਾਂਗੇ, ਇੱਕ, ਦੋ, ਤਿੰਨ। ਫਿਰ ਆਪਾਂ ਜੀ ਆਹ ਜਿਹੜੀ ਜਾੜ ਆ ਜੀ ਇਹਦੀ, ਇਹਦੇ ਵਿੱਚ ਦੀ ਇੱਥੇ ਜੋੜ ਲਾ ਲਾਂਗੇ, ਦੋ ਦਾ ਇੱਕ ਕਰ ਦਾਂਗੇ। ਫਿਰ ਜੀ ਆਪਾਂ ਇੱਥੇ ਕਰ ਦਾਂਗੇ, ਦੋ ਦਾ ਇੱਕ ਉਰੇ ਹੋ ਜੂਗਾ। ਹੁਣ ਜੀ ਆਪਾਂ ਡੱਕੇ ਘੁਮਾ ਦਾਂਗੇ, ਇੱਥੇ ਫਿਰ ਜੋੜ ਲੱਗ ਜੂਗਾ ਜੀ। ਇੱਥੇ ਆਪਾਂ ਫੇਰ ਚੈਨ ਬਣਾਵਾਂਗੇ, ਇੱਕ, ਦੋ, ਤਿੰਨ। ਹੁਣ ਆਪਾਂ ਇਹਦੇ ਇੱਥੋਂ ਜੀ ਆਹ ਜਿਹੜੀ ਗਲੀ ਹੈ ਜੀ ਇਹਦੇ ਵਿੱਚ ਦੀ ਲੰਘਾਵਾਂਗੇ। ਹੁਣ ਆਪਾਂ ਫੇਰ ਇੱਥੇ ਦੋ ਦਾ ਇੱਕ ਕਰ ਦਾਂਗੇ। ਆਪਾਂ ਆਹ ਗਲੀ ਹੈ ਜਿਹੜੀ ਇਹਦੇ ਵਿੱਚ ਦੀ ਲੰਘਾ ਕੇ ਫੇਰ ਆਪਾਂ ਦੋ ਦਾ ਉਰੇ ਇੱਕ ਕਰ ਦਾਂਗੇ ਜੀ, ਫੇਰ ਡੱਕੇ ਘੁਮਾ ਲਾਂਗੇ। ਹੁਣ ਆਪਾਂ ਨੇ ਇੱਥੇ ਜੋੜ ਲਾ ਲਿਆ ਜੀ। ਹੁਣ ਆਪਾਂ ਚੈਨ ਬਣਾਵਾਂਗੇ, ਇੱਕ, ਦੋ, ਤਿੰਨ। ਹਾਂਜੀ, ਹੁਣ ਆਪਾਂ ਆਹ ਜਿਹੜੀ ਗਲੀ ਹੈ ਜੀ ਇਹਦੇ ਵਿੱਚ ਦੀ ਲੰਘਾਵਾਂਗੇ। ਹੁਣ ਆਪਾਂ ਫੇਰ ਦੋ ਦਾ ਇੱਕ ਕਰ ਦਾਂਗੇ। ਹਾਂਜੀ, ਹੁਣ ਆਪਾਂ ਇੱਥੇ ਜੋੜ ਲਾ ਦਾਂਗੇ ਜੀ। ਇੱਥੇ ਆਪਾਂ ਫੇਰ ਚੈਨ ਬਣਾਵਾਂਗੇ। ਆਪਾਂ ਜੀ ਇੱਥੋਂ ਲੈਸ ਥੋੜ੍ਹੀ ਜਿਹੀ ਥੱਲੇ ਨੂੰ ਕਰ ਦਾਂਗੇ। ਥੋੜ੍ਹੀ ਜਿਹੀ ਆਪਾਂ ਤੁਹਾਨੂੰ ਹੋਰ ਬੁਣ ਕੇ ਦੱਸਦੇ ਹਾਂ ਜੀ। ਇੱਕ, ਦੋ, ਤਿੰਨ। ਆਹ ਜੀ ਜਿਹੜੀ ਗਲੀ ਆਪਾਂ ਇਹਦੇ ਵਿੱਚ ਦੀ ਲੰਘਾਵਾਂਗੇ। ਹੁਣ ਆਪਾਂ ਦੋ ਦਾ ਇੱਕ ਕਰ ਦਾਂਗੇ। ਫੇਰ ਆਪਾਂ ਜੀ ਜਿਹੜੀ ਆਹ ਗਲੀ ਦਿੰਦੀ ਆ ਜੀ ਆਹ ਵਾਲੀ, ਇਹਦੇ ਵਿੱਚ ਦੀ ਲੰਘਾ ਕੇ ਦੋ ਦਾ ਇੱਕ ਕਰ ਦਾਂਗੇ, ਫੇਰ ਡੱਕੇ ਘੁਮਾ ਲਾਂਗੇ। ਹੁਣ ਆਪਾਂ ਨੇ ਇੱਥੇ ਜੋੜ ਲਾਤਾ ਜੀ, ਇੱਥੇ ਆਪਾਂ ਚੈਨ ਬਣਾਵਾਂਗੇ, ਇੱਕ, ਦੋ, ਤਿੰਨ। ਹੁਣ ਆਪਾਂ ਇਹਦੇ ਨੀਚੇ ਦੀ ਲੰਘਾਵਾਂਗੇ।
ਹੁਣ ਆਪਾਂ ਜੀ ਜਿਹੜੀ ਆਹ ਗਲੀ ਹੈ ਇਹਦੇ ਨੀਚੇ ਦੀ ਲੰਘਾਵਾਂਗੇ, ਇੱਥੇ ਆਪਾਂ ਦੋ ਦਾ ਇੱਕ ਕਰ ਦਾਂਗੇ। ਹਾਂਜੀ, ਜਿਹੜੀ ਆਪਾਂ ਨੇ ਪਹਿਲੀ ਲੈਸ ਦੀ ਵੀਡੀਓ ਪਾਈ ਸੀ ਜੀ, ਉਹਦੇ ਡਿਜਾਇਨ ਤੇ ਇਹਦੇ ਡਿਜਾਇਨ ਦੇ ਵਿੱਚ ਥੋੜ੍ਹਾ ਜਿਹਾ ਫਰਕ ਆ ਜੀ। ਹਾਂਜੀ, ਹੁਣ ਆਪਾਂ ਇੱਥੇ ਫੇਰ ਜੋੜ ਲਾ ਲਿਆ ਜੀ। ਇੱਥੇ ਆਪਾਂ ਚੈਨ ਬਣਾਵਾਂਗੇ, ਇੱਕ, ਦੋ, ਤਿੰਨ। ਹੁਣ ਆਪਾਂ ਇਹਦੇ ਵਿੱਚ ਦੀ ਲੰਘਾਵਾਂਗੇ, ਇੱਥੇ ਆਪਾਂ ਦੋ ਦਾ ਇੱਕ ਕਰ ਦਾਂਗੇ। ਹੁਣ ਆਪਾਂ ਇਹਦੇ ਨੀਚੇ ਦੀ ਲੰਘਾਵਾਂਗੇ, ਇੱਥੇ ਆਪਾਂ ਫੇਰ ਦੋ ਦਾ ਇੱਕ ਕਰ ਦਾਂਗੇ। ਹਾਂਜੀ, ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ ਜੀ। ਇੱਥੇ ਆਪਾਂ ਨੇ ਜੋੜ ਲਾ ਲਿਆ ਜੀ, ਆਪਾਂ ਉਹਦੇ ਚੈਨ ਬਣਾਵਾਂਗੇ, ਇੱਕ, ਦੋ, ਤਿੰਨ। ਆਪਾਂ ਜੀ ਇਹਦੇ ਵਿੱਚ ਦੀ ਲੰਘਾਵਾਂਗੇ ਆਹ ਜਿਹੜੀ ਗਲੀ ਹੈ ਜੀ। ਹੁਣ ਆਪਾਂ ਦੋ ਦਾ ਇੱਕ ਕਰ ਦਾਂਗੇ। ਹੁਣ ਆਪਾਂ ਆਹ ਜਿਹੜੀ ਗਲੀ ਹੈ ਜੀ ਇਹਦੇ ਵਿੱਚ ਦੀ ਲੰਘਾਵਾਂਗੇ, ਇੱਥੇ ਫੇਰ ਆਪਾਂ ਦੋ ਦਾ ਇੱਕ ਕਰ ਦਾਂਗੇ।
ਇੱਥੇ ਫੇਰ ਆਪਾਂ ਨੇ ਚੈਨ ਬਣਾ ਲਈ ਜੀ। ਆਹ ਆਪਾਂ ਜੀ ਜਿਹੜੀ ਆਹ ਗਲੀ ਦੀਂਹਦੀ ਹੈ, ਇਹਦੇ ਵਿੱਚ ਦੀ ਲੰਘਾਵਾਂਗੇ। ਹੁਣ ਆਪਾਂ ਦੋ ਦਾ ਇੱਕ ਕਰ ਦਾਂਗੇ ਜੀ। ਹੁਣ ਆਪਾਂ ਆਹ ਗਲੀ ਇਹਦੇ ਵਿੱਚ ਦੀ ਲੰਘਾ ਕੇ ਹੁਣ ਆਪਾਂ ਦੋ ਦਾ ਫੇਰ ਇੱਕ ਕਰ ਦਾਂਗੇ। ਹੁਣ ਆਪਾਂ ਜੀ ਲੈਸ ਨੂੰ ਨੀਚੇ ਕਰ ਦਾਂਗੇ। ਹਾਂਜੀ, ਲੈਸ ਬੁਣੀ ਬਹੁਤ ਸੋਹਣੀ ਲੱਗਦੀ ਹੈ ਜੀ। ਆਹ ਆਪਾਂ ਨੇ ਜੀ ਪਹਿਲਾਂ ਇਸੇ ਡਿਜਾਇਨ ਦੇ ਵਿੱਚ ਵਾਈਟ ਕਲਰ ਬੁਣਿਆ ਜੀ। ਆਹ ਕਲਰਫੁੱਲ ਆ ਜੀ, ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।